ਅਸੀਂ ਸਮਾਜ ਬਚਾਓ ਐਕਸ਼ਨ ਕਮੇਟੀ ਰਜਿਸਟਰਡ ਵੱਲੋਂ 10 ਸਾਲ ਤੋਂ ਘੱਟ ਤੋਂ ਘੱਟ ਵੀ ਜਦੋਜਹਿਦ ਕਰਦੇ ਆ ਰਹੇ ਹਾਂ ਵੀ ਪੰਜਾਬ ਦੇ ਵਿੱਚੋਂ ਜਿਹੜੇ ਮਾਰੂ ਨਸ਼ੇ ਆ, ਜਿੱਦਾਂ ਹੀਰੋਇਨ, ਸਮੈਕ, ਟੀਕੇ, ਹੋਰ ਗੰਦੇ ਨਸ਼ੇ ਜਿਹੜੇ ਆ ਵੀ ਜਿਹੜੇ ਪੰਜਾਬ 'ਚ ਆਣ ਕੇ ਵੜ ਗਏ ਆ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਬਰਬਾਦ ਕਰਕੇ ਰੱਖਤੀ ਆ। ਇਹਦੇ ਨਾਲ ਪੰਜਾਬ ਦੀ ਕਿਸਾਨੀ ਤੇ ਵੀ ਬਹੁਤ ਅਸਰ ਪਿਆ, ਕਿਉਂਕਿ ਬਾਕੀ ਸਾਰੇ ਭਾਰਤ ਦੇ ਵਿੱਚ 12 ਸੂਬੇ ਜਿੱਥੇ ਖਸਖਸ ਦੀ ਖੇਤੀ ਹੁੰਦੀ ਆ, ਉੱਥੇ 20-25 ਲੱਖ ਰੁਪਈਆ ਕਿੱਲੇ ਦੀ ਕਮਾਈ ਆ। ਉਹ ਲੋਕ ਨਾਲੇ ਤੇ 20-25 ਲੱਖ ਰੁਪਈਆ ਵੱਟਦੇ ਆ ਤੇ ਨਾਲੇ ਪੰਜਾਬ ਨੂੰ ਉੱਥੋਂ ਜਿਹੜਾ ਪੋਸਤ, ਅਫੀਮ ਬਲੈਕ ਦੇ ਵਿੱਚ ਮਿਲਦਾ ਵਾ, ਵੀ ਹਰ ਚੀਜ਼ ਜਿਹੜੀ ਆ ਮਹਿੰਗੀ ਮਿਲਦੀ ਆ। ਤੇ ਜੇਕਰ ਇੱਥੇ ਖੇਤੀ ਹੋਵੇ, ਇੱਥੇ ਉਹ ਜਿਹੜਾ ਭੁੱਕੀ ਆ 500 ਰੁਪਏ ਕਿਲੋ ਮਿਲੇ, ਜਿਹੜੀ ਅਫੀਮ ਜਿਹੜੀ ਆ 2000 ਨੂੰ ਸਟਾਕ ਮਿਲੇ। ਇਸ ਕਰਕੇ ਜਿਹੜਾ ਵੀ ਪੰਜਾਬ ਨੂੰ ਹਰ ਬੰਨਿਆਂ ਤੋਂ ਲੁੱਟਿਆ ਜਾ ਰਿਹਾ ਵਾ। ਤੇ ਬਾਕੀ ਪੰਜਾਬ ਦੀ ਜਵਾਨੀ ਦੀ ਗੱਲ, ਉਹ ਸਾਰੀ ਦੁਨੀਆ ਨੂੰ ਪਤਾ ਵਾ ਵੀ ਸਮੈਕ, ਹੀਰੋਇਨ ਤੇ ਹੋਰ ਆਈਸ ਪਾਊਡਰ ਵਗੈਰਾ ਜਿਹੜੇ ਨਸ਼ੇ ਆ, ਉਹਨਾਂ ਸਾਰੇ ਪੰਜਾਬ ਦਾ ਬੇੜਾ ਗਰਕ ਕਰਤਾ ਵਾ। ਸਾਰੇ ਪੰਜਾਬ ਦੇ ਵਿੱਚ ਲੱਖਾਂ ਨੌਜਵਾਨ ਜਿਹੜੇ ਆ ਮਾੜੇ ਨਸ਼ਿਆਂ ਨਾਲ ਮਾਰੇ ਜਾ ਚੁੱਕੇ ਆ। ਤੇ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਵੀ ਅਮਲੀਆਂ ਨਾਲ ਭਰੀਆਂ ਵਾ। ਅਜੇ ਵੇਚਣ ਵਾਲੇ ਤੇ ਘੱਟ ਹੋਣਗੇ, ਜਿਹੜੇ ਖਾਣ ਵਾਲੇ ਵਿਚਾਰੇ ਗਰੀਬ ਲੋਕ ਆ, ਉਹ ਜ਼ਿਆਦਾ ਜੇਲ੍ਹਾਂ 'ਚ ਫੜੇ ਆ। ਇਸ ਕਰਕੇ ਇਹਨਾਂ ਮਾਰੂ ਨਸ਼ਿਆਂ ਨੇ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਜਿਹਦੀ ਖਾਤਰ ਅਸੀਂ ਕਰੋੜਾਂ ਰੁਪਈਆ ਲਾ ਕੇ ਸੁਪਰੀਮ ਕੋਰਟ ਤੱਕ ਕੇਸ ਜਿੱਤਿਆ, ਪਰ ਸਾਡੀ ਅਜੇ ਤੱਕ ਕੋਈ ਵੀ ਸੁਣਵਾਈ ਨਹੀਂ। ਸਭ ਤੋਂ ਪਹਿਲਾਂ ਹੀ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੇ ਕੋਲੋਂ ਲਿਖਤੀ ਆਰਡਰ ਲਿਆ, ਜਿਨ੍ਹਾਂ ਨੇ ਇੱਥੇ ਤੱਕ ਮੁੱਖ ਮੰਤਰੀ ਪੰਜਾਬ ਨੂੰ ਕਿਹਾ ਵੀ ਜਿਸ ਤਰ੍ਹਾਂ ਬਾਕੀ ਹਿੰਦੁਸਤਾਨ ਦੇ 12 ਸੂਬਿਆਂ 'ਚ ਖੇਤੀ ਹੋ ਰਹੀ ਆ, ਜਿਸ ਤਰ੍ਹਾਂ ਉੱਥੇ ਅਫੀਮ ਪੋਸਤ ਦੇ ਸਰਕਾਰੀ ਠੇਕੇ ਆ, ਇੱਥੇ ਵੀ ਖੋਲ੍ਹੇ ਜਾਣ, ਪਰ ਇਹਨਾਂ ਨੇ ਸਾਡੀ ਇੱਕ ਵੀ ਨਹੀਂ ਮੰਨੀ। ਕਿਉਂ ਮੰਨਦੇ ਤਾਂ ਨਹੀਂ ਕਿ ਕੋਈ ਆਪ ਵੇਚਦੇ ਸੀਗੇ, ਜਿਹੜੇ ਆਪ ਵੇਚਦੇ ਆ, ਉਹ ਥੋੜ੍ਹਾ ਦੂਜੇ ਦੁਕਾਨਦਾਰਾਂ ਦਾ ਵੀ ਸੌਦਾ ਮੇਰਾ ਵੇਚ ਲੇ। ਇਸ ਕਰਕੇ ਇਹਨਾਂ ਨੇ ਜ਼ਿਆਦਾ ਨੁਕਸਾਨ ਇਸ ਕਰਕੇ ਕੀਤਾ ਵਾ। ਤੇ ਬਾਕੀ ਜਿਹੜੇ ਖੇਤੀ ਕਰਦੇ ਆ ਬਾਕੀ ਸੂਬੇ, ਉਹ ਜਿਹੜੇ 20-25 ਲੱਖ ਕਿੱਲਾ ਕਮਾਉਂਦੇ, ਉਹ ਥੋੜ੍ਹਾ ਚਾਹੁੰਦੇ ਵੀ ਪੰਜਾਬ ਦੇ ਲੋਕ ਵੀ 20-25 ਲੱਖ ਰੁਪਇਆ ਕਿੱਲਾ ਕਮਾਉਣ। ਅਸੀਂ ਤਾਂ ਇਹ ਚਾਹੁੰਦੇ ਆ ਵੀ ਜੇ ਪੰਜਾਬ ਦੇ ਗਰੀਬ ਕਿਸਾਨ ਜਿਹੜੇ ਕਰਜ਼ੇ ਦੇ ਮਾਰ ਥੱਲੇ ਆਏ, ਉਹਨਾਂ ਨੂੰ ਇੱਕ ਇੱਕ ਕਨਾਲ ਹੀ ਬੀਜਣ ਵਾਸਤੇ ਇਜਾਜ਼ਤ ਦਿੱਤੀ ਜਾਵੇ। ਜੋ ਜਿਹੜੀ ਭਾਰਤੀ ਸੰਵਿਧਾਨ ਦੀ 10 ਧਾਰਾ NDPS act ਵਾ, ਉਸ ਦੇ ਅਧੀਨ ਜਿਹੜਾ ਵਾ ਹਰ ਸਟੇਟ ਨੂੰ ਅਧਿਕਾਰ ਵਾ ਖਸਖਸ ਦੀ ਖੇਤੀ ਕਰਨ ਦਾ, ਵੇਚਣ ਦਾ, ਸਟਾਕ ਕਰਨ ਦਾ, ਠੇਕੇ ਖੋਲ੍ਹਣ ਦਾ, ਹਰ ਤਰ੍ਹਾਂ ਦਾ। ਤੇ ਇਸ ਕਰਕੇ ਜੇ ਪੰਜਾਬ ਨੂੰ ਇਹ ਅਧਿਕਾਰ ਮਿਲ ਜਾਵੇ ਤੇ ਪੰਜਾਬ ਦੀ ਜਵਾਨੀ ਤੇ ਕਿਸਾਨੀ ਬਚ ਸਕਦੀ ਹੈ। ਸਮੂਹ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਪੰਜਾਬੀ ਲੋਕ ਕਿਸਾਨੀ ਦੇ ਹਮਦਰਦ ਵਾ ਜਾਂ ਜਿਹੜੇ ਇੱਥੇ ਭੁੱਕੀ ਪੋਸਤ ਦੇ ਠੇਕੇ ਖੁਲ੍ਹਾਉਣੇ ਚਾਹੁੰਦੇ ਆ, ਅਮਲੀਆਂ ਨੂੰ ਬਚਾਉਣ ਵਾਸਤੇ, ਗਰੀਬਾਂ ਨੂੰ ਬਚਾਉਣ ਵਾਸਤੇ, ਡਰਾਈਵਰਾਂ ਨੂੰ, ਇੱਦਾਂ ਦਿਹਾੜੀਦਾਰ ਜਾਂ ਕੋਈ ਰਕਸ਼ੇ ਵਾਲੇ ਆ ਜਾਂ ਕੋਈ ਹੋਰ ਮਰੀਜ਼ ਆ ਵਿਚਾਰੇ ਕੋਈ, ਉਹਨਾਂ ਨੂੰ ਬਚਾਉਣ ਵਾਸਤੇ ਜੇ ਚਾਹੁੰਦੇ ਕੰਮ ਤੇ ਆਪਣੇ ਆਪਣੇ ਇਹ ਜਿਹੜੇ ਆ ਅਸੀਂ ਇਸ਼ਤਿਹਾਰ ਘੱਲੇ ਆ, ਇਹਨਾਂ ਦੇ ਫੋਟੋ ਸਟੇਟ ਕਰਾ ਕੇ ਉਹਨਾਂ ਦੀ ਬੈਕ ਸਾਈਡ ਤੇ ਆਪੋ ਆਪਣੇ ਪਿੰਡਾਂ ਚੋਂ ਨਾਂ ਲਿਖ ਕੇ, ਉਹਨਾਂ ਦੇ ਫੋਨ ਨੰਬਰ, ਪਿੰਡ ਦੇ ਨਾਂ ਲਿਖ ਕੇ, ਦਸਤਖਤ ਕਰਕੇ ਤੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਨੂੰ ਭੇਜਣ। ਜਿਹੜੇ ਜੇ ਸਿੱਧੇ ਕੈਪਟਨ ਸਾਹਿਬ ਨੂੰ ਭੇਜ ਸਕਦੇ ਆ, ਸਿੱਧੇ ਮੁੱਖ ਮੰਤਰੀ ਪੰਜਾਬ ਚੰਡੀਗੜ੍ਹ ਦੇ ਨਾਂ ਤੇ ਭੇਜ ਦੇਣ, ਤੇ ਨਹੀਂ ਤੇ ਜਿਹੜੇ ਨਹੀਂ ਭੇਜ ਸਕਦੇ ਉਹ ਸਾਡੇ ਐਡਰੈਸ ਤੇ ਚੋਹਲਾ ਸਾਹਿਬ ਦੇ ਨਾਂ ਤੇ ਭੇਜ ਦੇਣ। ਤੇ ਕਿਉਂਕਿ ਅਸੀਂ ਉਹਨੂੰ ਕੈਪਟਨ ਸਾਹਿਬ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਦੱਸ ਸਕੀਏ ਵੀ ਕਿੰਨੇ 50 ਲੱਖ ਲੋਕ ਜਾਂ ਕਰੋੜ ਬੰਦਾ ਜਿਹੜਾ ਇਹ ਖੇਤੀ ਕਰਨੀ ਚਾਹੁੰਦਾ ਹੈ ਤੇ ਪੰਜਾਬ ਦੇ ਚੋਂ ਮਾਰੂ ਨਸ਼ੇ ਖਤਮ ਕਰਨ ਵਾਸਤੇ, ਹੀਰੋਇਨ, ਸਮੈਕ ਔਰ ਨਸ਼ੀਲੇ ਟੀਕੇ ਖਤਮ ਕਰਨ ਵਾਸਤੇ ਤੇ ਅਫੀਮ ਪੋਸਤ ਦੇ ਠੇਕਿਆਂ ਦੀ ਮਨਜ਼ੂਰੀ ਲੈਣੀ ਚਾਹੁੰਦਾ ਹੈ, ਜੋ ਕਿ ਭਾਰਤੀ ਸੰਵਿਧਾਨ ਦੀ 10 ਧਾਰਾ ਅਧੀਨ ਸਾਰਿਆਂ ਸੂਬਿਆਂ ਨੂੰ ਅਧਿਕਾਰ ਹੈ। ਇਸ ਕਰਕੇ ਅਸੀਂ ਆਪ ਜੀ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸਾਡੇ ਅਖਬਾਰਾਂ ਦਿਆਂ ਜਿੰਨੇ ਵੀ ਇਸ਼ਤਿਹਾਰ ਆ ਰਹੇ, ਉਹਨਾਂ ਦੀ ਫੋਟੋ ਸਟੇਟ ਕਰਾ ਕੇ ਉਹਨਾਂ ਦੇ ਪਿੱਛੇ ਵੱਧ ਤੋਂ ਵੱਧ ਸਾਈਨ ਕਰਾ ਕੇ ਪਿੰਡਾਂ ਦੇ ਨਾਂ ਲਿਖ ਕੇ, ਫੋਨ ਨੰਬਰ ਲਿਖ ਕੇ ਘੱਲੋ ਤੇ ਅਸੀਂ ਕੈਪਟਨ ਸਾਹਿਬ ਤੋਂ ਤੁਹਾਨੂੰ ਇਹ ਜਿਹੜਾ ਹੱਕ ਬਣਦਾ ਲਿਖ ਕੇ ਦੇ ਸਕੀਏ। ਅਸੀਂ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਪੰਜਾਬ ਵਾਸੀਆਂ ਨੂੰ ਕਿ ਅਸੀਂ ਇਹ ਵੀ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਕਿਸਾਨ ਨੂੰ 10 ਮਰਲੇ ਜਾਂ 15 ਮਰਲੇ ਜਾਂ ਇੱਕ ਕਨਾਲ ਦਾ ਖਸਖਸ ਦੀ ਖੇਤੀ ਬੀਜਣ ਦੀ ਇਜਾਜ਼ਤ ਮਿਲੇਗੀ ਤਾਂ ਉਸ ਦਾ ਫਾਇਦਾ ਸਰਕਾਰ ਨੂੰ ਹੋਵੇਗਾ, ਕਿਉਂਕਿ ਸਰਕਾਰ ਕਿਸਾਨ ਤੋਂ ਖਰੀਦੂਗੀ, ਅਫੀਮ ਖਰੀਦੂਗੀ ਜਾਂ ਪੋਸਤ ਖਰੀਦੂਗੀ ਤੇ ਉਹ ਤੋਂ ਬਾਕੀ ਲੋਕਾਂ ਨੂੰ ਹੋਰ ਵੀ ਰੁਜ਼ਗਾਰ ਮਿਲੂਗਾ। ਕਿਸੇ ਨੂੰ ਉਹਦਾ ਡੋਡਿਆਂ ਚੀਰੇ ਮਿਲੂਗਾ, ਕਿਸੇ ਨੂੰ ਗੋਡੀ ਕਰਕੇ ਲੇਬਰ ਦਾ ਮਿਲੂਗਾ। ਇਹ ਕਰਕੇ ਉਹ ਜ਼ਿਆਦਾ ਜਿੰਨਾ ਲੋਕਾਂ ਨੂੰ ਫਾਇਦਾ ਮਿਲੂਗਾ, ਉਹਦਾ ਸਰਕਾਰ ਨੂੰ ਫਾਇਦਾ ਮਿਲੇਗਾ। ਇਹ ਕਰਕੇ ਜਿਹੜਾ ਪੰਜਾਬ ਸੂਬਾ ਕੁਛ ਨਾ ਕੁਛ ਖੁਸ਼ਹਾਲ ਹੋਇਆ ਤੇ ਖੁਦਕੁਸ਼ੀਆਂ ਤੋਂ ਤੇ ਗਰੀਬ ਕਿਸਾਨ ਬਚ ਜਾਣਗੇ ਤੇ ਇੱਕ ਆਪਣੇ ਕਰਜ਼ੇ ਵੀ ਆਪਣੇ ਲਾਹੁਣ ਵਾਸਤੇ ਆਪਣੇ ਆਪ ਹੀ ਲਾਹ ਸਕਦੇ ਆ। ਉਹਨਾਂ ਨੂੰ ਕੋਈ ਲੋੜ ਨਹੀਂ ਕਰਜ਼ੇ ਮਾਫ ਕਰਨ ਦੀ, ਕੋਈ ਲੋੜ ਨਹੀਂ ਉਹਨਾਂ ਨੂੰ ਕਿਸੇ ਵੀ, ਮਤਲਬ ਵੀ ਉਹਨਾਂ ਨੂੰ ਭਿਖਾਰੀ ਬਣਾਉਣ ਦੀ ਲੋੜ ਨਹੀਂ। ਉਹ ਆਪਣੇ ਇੱਕ ਅਨਾਜ ਨੂੰ ਦੇ ਦੇਣਗੇ ਇੱਕ ਬੀਜਣ ਵਾਸਤੇ ਤੇ ਸਰਕਾਰ ਦਊਗੀ ਉਹਨਾਂ ਨੂੰ ਉਹ ਇੱਕ। ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਵਿਚਾਰੇ ਲੋਕ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਆ, ਜਾਂ ਬੁੱਢੇ ਵਿਚਾਰੇ ਆ, ਜਾਂ ਅਫੀਮ ਖਾਂਦੇ ਆ, ਜਾਂ ਕੋਈ ਪੋਸਤ ਖਾਂਦੇ ਆ, ਹੁਣ ਲੱਖਾਂ ਦੀ ਗਿਣਤੀ ਵਿੱਚ ਲੋਕੀ ਆਦੀ ਹੋ ਚੁੱਕੇ ਆ, ਉਹਨਾਂ ਦੇ ਲਾਇਸੈਂਸ ਬਣਾ ਕੇ ਦਿੱਤੇ ਜਾਣ, ਕਿਉਂਕਿ ਉਹ ਲਾਇਸੈਂਸ ਤੋਂ ਆਪਣੇ ਕੋਲ ਪਾਈਆ ਅੱਧਾ ਕਿਲੋ ਰੱਖ ਸਕਣ ਤੇ ਉਹਨਾਂ ਨੂੰ ਇੱਕ ਤੇ ਜੇਲ੍ਹਾਂ ਤੋਂ ਬਚ ਜਾਣਗੇ ਤੇ ਇੱਕ ਉਹਨਾਂ ਦੀ ਜਿਹੜੀ ਹੈ ਜ਼ਿੰਦਗੀ ਸਹੀ ਹੋ ਜੂ, ਇੱਕ ਉਹਨਾਂ ਨੂੰ ਦਰ ਦਰ ਨਾ ਭਟਕਣਾ ਪਊਗਾ, ਧੱਕੇ ਨਾ ਖਾਣੇ ਪੈਣਗੇ। ਇਸ ਕਰਕੇ ਅਸੀਂ ਇਹ ਵੀ ਅਪੀਲ ਕਰਦੇ ਹਾਂ ਕਿ ਜੋ ਪੰਜਾਬ ਦੇ ਲੱਖਾਂ ਲੋਕ ਆਦੀ ਹੋ ਅਸੀਂ ਪੰਜਾਬ ਸਰਕਾਰ ਨੂੰ ਇਹ ਵੀ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਜਿਹੜੇ ਲੱਖਾਂ ਲੋਕ ਭੁੱਕੀ ਖਾਣ ਦੇ ਆਦੀ ਹੋ ਚੁੱਕੇ ਹਨ ਜਾਂ ਅਫੀਮ ਖਾਣ ਦੇ ਆਦੀ ਹੋ ਚੁੱਕੇ ਹਨ, ਉਹਨਾਂ ਦੇ ਸਰਕਾਰ ਵੱਲੋਂ ਲਾਇਸੈਂਸ ਜਾਰੀ ਕੀਤੇ ਜਾਣ ਤਾਂ ਕਿ ਉਹਨਾਂ ਨੂੰ ਦਰ ਦਰ ਤੇ ਭਟਕਣਾ ਨਾ ਪਵੇ। ਸਰਕਾਰ ਦੇ ਕੋਲੋਂ ਠੇਕਿਆਂ ਉਹ ਪੋਸਤ ਭੁੱਕੀ ਲੈ ਕੇ ਖਾਣ। ਤੇ ਇੱਕ ਉਹਨਾਂ ਜੋ ਵਿਚਾਰੇ ਰਕਸ਼ੇ ਵਾਲੇ ਆ ਜਾਂ ਡਰਾਈਵਰ ਆ ਜਾਂ ਟਰੱਕ ਡਰਾਈਵਰ ਆ ਜਾਂ ਕੋਈ ਟੈਕਸੀਆਂ ਵਾਲੇ ਆ ਜਾਂ ਕੋਈ ਹੋਰ ਬਜ਼ੁਰਗ ਆ ਜਾਂ ਕਿ ਬਿਮਾਰੀਆਂ ਸ਼ੂਗਰ ਸ਼ਾਗਰ ਆ, ਉਹਨਾਂ ਨੂੰ ਲਾਇਸੈਂਸ ਬਣਾ ਦਿੱਤੇ ਜਾਣ ਤੇ ਉਹ ਜਾ ਕੇ ਠੇਕਿਆਂ ਤੇ ਲੈ ਕੇ ਆਪਣਾ ਆਰਾਮ ਦੇ ਨਾਲ ਲੈ ਕੇ ਤੇ ਆਪਣਾ ਟਾਈਮ ਪਾਸ ਕਰ ਸਕਣ ਤੇ ਉਹਨਾਂ ਨੂੰ ਧੱਕੇ ਨਾ ਖਾਣੇ ਪੈਣ, ਉਹਨਾਂ ਦੇ ਪਰਚੇ ਨਾ ਹੋਣ, ਉਹਨਾਂ ਨੂੰ ਜੇਲ੍ਹਾਂ ਨਾ ਕੱਟਣੇ ਪੈਣ। ਇਹ ਕਰਕੇ ਅਸੀਂ ਪੁਰਜ਼ੋਰ ਅਪੀਲ ਕਰਦੇ ਸਰਕਾਰ ਨੂੰ ਕਿ ਅਮਲੀਆਂ ਦੇ ਜਿਹੜੇ ਖਾਂਦੇ ਆਦੀ ਹੋ ਚੁੱਕੇ ਆ, ਉਹਨਾਂ ਨੂੰ ਲਾਇਸੈਂਸ ਜ਼ਰੂਰ ਬਣਾ ਕੇ ਦਿੱਤੇ ਜਾਣ। ਅਸੀਂ ਸਮਾਜ ਬਚਾਓ ਮਿਸ਼ਨ ਕਮੇਟੀ ਵੱਲੋਂ ਸਾਰੀ ਜਨਤਾ ਨੂੰ ਇਹ ਵੀ ਅਪੀਲ ਕਰਦੇ ਹਾਂ, ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ, ਕਿ ਅਸੀਂ ਕਿਸੇ ਨਸ਼ੇ ਦੇ ਹੱਕ ਦੇ ਵਿੱਚ ਨਹੀਂ ਕਿ ਕੋਈ ਨਸ਼ਾ ਖਾਏ ਤੇ ਬਿਲਕੁਲ ਬੰਦ ਕਰ ਦੇ, ਬਿਲਕੁਲ ਨਾ ਖਾਓ। ਪਰ ਜਿਹੜੇ ਆਦੀ ਹੋ ਚੁੱਕੇ ਆ, ਉਹ ਤੇ ਬਚ ਨਹੀਂ ਸਕਦੇ, ਕਿ ਜਾਂ ਮਰ ਜਾਣਗੇ ਕਿ ਛੱਡਣਗੇ। ਤੇ ਬਾਕੀ ਨੌਜਵਾਨ ਪੀੜ੍ਹੀ ਨੂੰ ਬਿਲਕੁਲ ਅਪੀਲ ਕਰਦੇ, ਬਿਲਕੁਲ ਅੰਮ੍ਰਿਤ ਛਕ ਲੈਣ ਤੇ ਗੁਰੂ ਵਾਲੇ ਬਣਨ ਜਾਂ ਕਿਸੇ ਵੀ ਧਰਮ ਨੂੰ ਮੰਨਦੇ ਜਿਹੜੇ, ਉਹ ਨਸ਼ਿਆਂ ਤੋਂ ਬਿਲਕੁਲ ਦੂਰ ਰਹਿਣ। ਉਹ ਨਸ਼ਿਆਂ ਤੋਂ ਬਚਣ। ਜਿਹੜੇ ਪਹਿਲਾਂ ਲੱਗੇ ਆ, ਉਹਨਾਂ ਦਾ ਤੇ ਹੁਣ ਬਚਾਅ ਹੋ ਨਹੀਂ ਸਕਦਾ, ਕਿਉਂਕਿ ਉਹ ਬਾਕੀ ਤੁਹਾਨੂੰ ਪਤਾ ਹੀ ਆ ਵੀ ਉਹ ਜਿਹੜੇ ਇੱਕ ਨਾ ਬੰਦਾ ਜਿਹੜੀ ਚੀਜ਼ ਗੰਦੀ ਆਦਤ ਪੈ ਜਾਂਦਾ, ਉਹ ਛੱਡਣੀ ਬਹੁਤ ਮੁਸ਼ਕਿਲ ਹੁੰਦੀ ਆ। ਤੇ ਬਾਕੀ ਇਹਦੇ ਇਹੋ ਅਪੀਲ ਕਰਦੇ ਆ ਵੀ ਬਿਲਕੁਲ ਨਸ਼ਿਆਂ ਤੋਂ ਬਚੋ ਤੇ ਬਿਲਕੁਲ ਅੰਮ੍ਰਿਤ ਛਕ ਲਓ ਜਾਂ ਕੋਈ ਵੀ ਧਰਮ ਨੂੰ ਅਪਣਾਉਂਦਾ, ਉਹ ਧਰਮ ਨੂੰ ਅਪਣਾ ਲਓ ਤੇ ਨਸ਼ਿਆਂ ਤੋਂ ਬਚ ਕੇ ਰਹੋ। ਬਾਕੀ ਜਿਹੜੇ ਲੱਗ ਚੁੱਕੇ ਆ, ਉਹਨਾਂ ਵਾਸਤੇ ਪ੍ਰਬੰਧ ਸਰਕਾਰ ਜ਼ਰੂਰ ਕਰਨਾ ਪੈਣਾ, ਉਹਨਾਂ ਵਾਸਤੇ ਲਾਇਸੈਂਸ ਵੀ ਬਣਾਉਣੇ ਪੈਣਗੇ ਤੇ ਖੇਤੀ ਵੀ ਜ਼ਰੂਰੀ ਹੈ।
ਪੰਜਾਬ ਤੇ ਪੰਜਾਬੀਅਤ ਦੇ ਭਲੇ ਲਈ ਸਮਾਜ ਬਚਾਓ ਮਿਸ਼ਨ ਕਮੇਟੀ ਰਜਿਸਟਰ ਦੇ ਕੌਮੀ ਪ੍ਰਧਾਨ ਉੱਘੇ ਸਮਾਜ ਸੇਵੀ ਜਥੇਦਾਰ ਬਲਕਾਰ ਸਿੰਘ ਢਿੱਲੋਂ ਵੱਲੋਂ ਲੋਕ ਭਲਾਈ ਲਈ ਕੀਤੇ ਜਾ ਰਹੇ ਕੰਮਾਂ ਲਈ ਅਸੀਂ ਸ਼ਲਾਘਾ ਕਰਦੇ ਹਾਂ। ਇਹਨਾਂ ਵੱਲੋਂ ਭਾਰਤ ਦੇ ਹੋਰਨਾਂ 12 ਸੂਬਿਆਂ ਵਾਂਗ ਪੰਜਾਬ ਵਿੱਚ ਖਸਖਸ ਦੀ ਖੇਤੀ ਦੀ ਆਗਿਆ ਦਿੱਤੀ ਜਾਵੇ ਤਾਂ ਜੋ ਅਫੀਮ ਪੋਸਤ ਦੇ ਸਰਕਾਰੀ ਠੇਕੇ ਖੋਲ੍ਹੇ ਜਾਣ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਚ ਸਕੇ, ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਤਾਂ ਜੋ ਪੰਜਾਬ ਦੀ ਨਸ਼ਿਆਂ 'ਚ ਡੁੱਬੀ ਜਵਾਨੀ ਤੇ ਕਰਜ਼ੇ 'ਚ ਡੁੱਬੀ ਕਿਸਾਨੀ ਨੂੰ ਬਚਾਇਆ ਜਾ ਸਕੇ। ਅਸੀਂ ਪੰਜਾਬ ਦੇ ਭਲੇ ਲਈ ਕੀਤੇ ਜਾ ਰਹੇ ਕਾਰਜਾਂ 'ਚ ਅਸੀਂ ਕਮੇਟੀ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ।